हिकु कोई अमेर उसा चलनि ॾेई ਕੋਈ ਐਂਬੂਲੈਂਸ ਨਹੀਂ ਕੋਈ ਪੁਲਿਸ ਨਹੀਂ ਕੋਈ ਕੁਝ ਨਹੀਂ ਇੱਕ ਬੰਦੇ ਦੀ ਸਕੂਟ ਹੀ ਨਹੀਂ ਸਾਰਾ ਮੰਡੀ ਦਾ ਕੰਦੀ ਭਰੀ ਪਈ ਆ ਇੱਕ ਸੋ ਇੱਕ ਬੰਦੇ ਦੀ ਤੇ ਆਪਣੇ ਬਟਾਲੇ ਦੀ ਕੋਈ ਪੁਲਸੀਆ ਨਹੀਂ ਨਾ ਕੋਈ ਐਂਬੂਲੈਂਸ ਆਈ ਨਾ ਕੋਈ ਆਹ 600 ਨਾਲ ਸੋ ਬਸੀ ਦਾ ਲੈ ਰੋੜ ਤੇ ਕਾਟੋ ਨਹੀਂ ਪੁੱਛੇ ਕੌਣ ਲਾ ਕੇ ਇੱਥੇ ਲੱਗਾ ਅਲਦਾ ਕੋਣ ਤਰਕੋ ਇੱਥੇ ਐਪੀਸੋਕਲ ਮਿੱਟਲ ਦੂਰ ਨਾ ਕੇ ਲੱਗਦਾ ਜੋ ਆ ਲਾ ਕੇ ਨਾ ਕੇ ਲੱਗਦਾ ਇੱਥੇ ਇੱਧਰ ਲਾ ਕੇ ਲੱਗਦਾ ਲਾ ਕੇ ਨੇ ਕੋਈ ਕੰਮ ਹੋ ਗਿਆ ਜੀ

ਹਾਂ ਜੀ অমৃতসৰ বানেৰ কাম দে एम ए बना चाहियां बोडी चुकी ਕਿ ਉਹ ਕੋਈ ਡੇਰਾ ਰੋਡ ਤੋਂ ਗੋਲੀ ਚੱਲੀ ਹੈ ਹਾਂ ਹੁਣ ਇਹ ਇਤਲਾਹ ਮਿਲਦੀ ਸੀ ਕਿ ਇੱਥੇ ਕੋਈ ਟਿੰਪੀ ਟੀਮਾਂ ਆਦਾ ਪਰ ਜੀ ਸੰਗ ਉਹਨੂੰ ਕੋਈ ਅਣਜਾਣੇ ਵਿਅਕਤੀ ਗੋਲੀ ਮਾਰ ਗਏ ਮੌਕੇ ਤੇ ਪਹੁੰਚੇ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਕਹਿੰਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਇਆ ਸੀ ਚਾਰ ਜਣੇ ਸੀ ਉਹ ਕਰਕੇ ਤੇ ਡੇਰਾ ਰੋਡ ਵੱਲ ਚੱਲੇ ਅਸੀਂ ਟੀਮਾਂ ਲਗਾਤੀਆਂ ਕਿ ਅਸੀਂ ਕਰ ਲੇਗਾ ਸਰਨ ਜੀ ਪਾ ਅੱਛਾ ਜੀ ਮੇਰਾ ਇੱਕ ਬੋਤਲਾ ਨਰੀਆਂ ਬੋ ਕੁੜੀਆਂ ਨਰੀਆਂ ਦੋ ਕੁੜੀਆਂ ਅੱਛਾ ਐਨ ਨੂੰ ਕੀ ਕਰੋ ਨਹੀਂ ਸੜੋ ਕਿਰਦੇ ਨਾਲ ਗਿਆ ਇੱਥੇ ਤੇ ਦੇ ਮੂਰਤ ਸੀ ਕੋਟੀ ਦਾ ਉੱਥੇ ਆਇਆ ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਨਾ ਸਾਹ ਬਣਾਣਾ ਮੈਂ ਕਿਹਾ ਚਾਹ ਪਈ ਆ ਜਾ ਮੈਂ ਚਾਹ ਸੋਣ ਆਏ ਸੋਣ ਚੁਕਿਆ ਇੱਥੇ ਮੁੰਡਾ ਗਿਆ ਕਿ ਚਾਚਾ ਨੂੰ ਗੋਲੀਆਂ ਮਾਫੀਆਂ ਕਿਹਦੇ ਮਰ ਗਿਆ ਕਿੰਨੇ ਪਰਿਵਾਰ ਕਿੰਨੇ ਰੀਜੇ ਤੁਸੀਂ ਅਈ ਮੇਰਾ ਪਰਿਵਾਰ ਬਹੁਤ ਵੱਡਾ ਵਾ ਜੁਆਇੰਟ ਫੈਮਲੀ ਆ ਦੀ ਅੱਜ ਦੇ ਸੀ ਜਿੱਦਾਂ ਦੀ ਮੌਤ ਹੋਈ ਹੈ ਇਹ ਇੱਕ ਬੜੀ ਚੁਆਇਸ ਸੀ ਇਹ ਬੰਦੇ ਦਾ ਹੀ ਘਰ ਦੇ ਆਹਰੀ ਬੱਤਰ ਘਰ ਦੇ ਤੇੜ ਦਾ ਕੰਮ ਕਰਦੇ ਤੇੜ ਦਾ ਕੰਮ ਬੱਸ ਅਜ ਕਿਤੋਂ ਆਏ ਤੁਸੀਂ ਕਿੱਨੇ ਜਿਹੜੇ ਸਾਈਂ ਤੇ ਨੇ ਆੜੇ ਗੱਡੀ ਤੇ ਉੱਪਰ ਆ ਗੱਡੀ ਚੜਨ ਦਾ ਉੱਤਰ ਕੇ ਮਿਲਦਾ ਪਿਆ ਹੈ ਇਹਦਾ ਨਾਮ ਆ ਕੀਪ ਆ ਅੱਜ ਤੋਂ ਕੋਠੀ ਦਾ ਮੂਰਤ ਗਿਆ ਦਾ ਦੇ ਘਰ ਦੋਸਤ ਦੇ ਘਰ ਆਇਆ ਮਰਵਾਲ ਮਰਵਾਲ ਦਾ ਹਲੇ ਉੱਤਰ ਕੇ ਘਰ ਨੂੰ ਚੱਲਿਆ ਇਹ ਗੱਡੀ ਚ ਇੱਕ ਟੋਲੀ ਵਾਲੇ ਨੂੰ ਇਹਦੇ ਕੋਲ ਹੀ ਪਾਣੀ ਹੋ ਗਈ ਨਾਮ ਨਾ ਇਹਨੂੰ ਬਾਅਦ ਦੇ ਕਿੰਨੇ ਖੜਿਆ ਸੀ ਨਾਰੇ ਨਾਲ ਕੌਣ ਲੈ ਕੇ ਗਈ ਉਹਨੇ ਕਿੰਨੇ ਜਨ ਬੁਚੇ ਬੋ ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ ਇਹ ਜੱਗੂ ਤਗਵਾਰ ਕੁਰੀਆ ਦਾ ਮੇਰਾ ਘਰ ਦਾ ਉਹ ਕਲਾ ਕਲਾ ਮਾ ਦਾ ਪੁੱਤ ਬਰਵੰਦਾ ਪਿਆ ਆ ਇਹਨੂੰ ਦੁਨੀਆ ਤੋਂ ਦਬਾ ਕਰਿਆ ਜਾਵੇ ਇਹ ਦੁਨੀਆ ਨੂੰ ਕਰ ਦੋ ਦਬਾ ਨੰਨਾ ਗਾਡੀ ਜੀ ਕੀ ਹੋਇਆ ਜੀ ਮੇਰਾ ਭਰਾ ਇੱਥੇ ਲੋਕਾਂ ਦੀ ਉੱਤਰਿਆ ਥੱਲੇ ਉਹ ਚਾਰ ਜਣੇ ਆ ਗੋਲੀਆਂ ਮਾਰ ਕੇ ਗਾ ਗੇ ਕਿੰਨੇ ਵਜੇ ਘਟ ਰਹਾ ਆ ਹਾਂ ਉਹ 10 ਘੰਟੇ ਪਹਿਲਾਂ ਦੀ ਅੱਛਾ ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ ਉਹ ਜੱਸ ਜੀ ਸਿੰਘ ਤੇ ਇੱਥੇ ਕਰਦੇ ਪਏ ਹੋ ਇੱਧਰ ਕੋਈ ਗੱਡੀ ਉਤਰਈ ਆ ਵੀਰ ਨੂੰ ਨਾਲੇ ਆਇਆ ਹੋਏਗਾ ਹਾਂਜੀ ਤੇ ਕਿੰਨੇ ਜਣੇ ਆਏ ਉਹ ਚੁਕਨੀ ਨੇ ਦੋ ਮੋਟਰਸਾਈਕਲ ਚਾਰ ਜਣੇ ਸੀ ਉਹ ਕਿੰਨੀਆਂ ਗੋਲੀਆਂ ਚੱਲੀਆਂ ਲੋ ਜਾਂ ਪੰਜ ਛੇ ਚਲੀਆਂ ਮੈਂ ਇੱਥੇ ਕੀ ਲੱਗਦਾ ਇਹ ਰਹਿੰਦੇ ਕਿੱਥੇ ਕਿੱਥੇ ਆਹ ਨਾ ਘਰ ਨਾਲ ਹੀ ਲੋਕਲ ਇਸ ਮਾਨਗਰ ਅੱਛਾ ਹਾਂਜੀ ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਕਿਸੇ ਦਾ ਕੋਈ ਲਾਗ ਲਾ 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 ਕਿਸੇ ਦਾ ਹੀ ਨਹੀਂ ਆ ਨਾ ਅੱਛਾ ਤੇ ਇਹ ਕਿੱਥੋਂ ਆਏ ਸੀ ਏ ਇਹ ਤੁੰਦਰ ਕੇ ਆਏ ਮਾਏ ਨਾ ਗਿਆ ਇਹ ਦੇਖੋ ਮੁੰਡੇ ਵਾਲੇ ਆ ਲੈ ਯਾਰ ਕੀ ਕੰਮ ਕਰਦੇ ਪ੍ਰਵਾਦ ਕੰਮ ਪੇਂਟ ਦਾ ਕੰਮ ਕਰਦੇ ਜੋ ਪ੍ਰਵਾਦ ਆ ਤਿੰਨ ਬ੍ਰਦਰ ਆ ਇੱਕ ਬਿਆਰੀ ਫੌਜੀ ਆ ਆਰਮੀ ਚ ਅੱਛਾ ਤੇ ਇਹ ਬਹਿਦੇ ਕੌਣ ਨਹੀਂ ਇਹ ਦੋ ਬੱਚੇ ਨਾਲੇ ਅੱਛਾ ਹਾਂਜੀ ਤੇ ਇੱਥੇ ਘਰ ਉੱਤੇ ਹੀ ਬਹਿ ਹਾਂਜੀ ਘਰ ਉੱਤੇ ਘਰ ਜਾਣ ਵਾਤੇ